ਸਤਨਾਮ ਵਾਹਿਗੁਰੂ ਸਾਹਿਬ ਜੀ। ਬਿਹਾਗੜਾ ਮਹੱਲਾ ਪੰਜਵਾਂ। ਕਰ ਕਿਰਪਾ ਗੁਰ ਪਾਰ ਬ੍ਰਹਮ, ਪੂਰੇ ਅਨਦਿਨ ਨਾਮ ਵਖਾਣਾ ਰਾਮ। ਅੰਮ੍ਰਿਤ ਬਾਣੀ ਉਚਰਾ, ਹਰ ਜਸ ਮੀਠਾ ਲਾਗੈ ਤੇਰਾ ਭਾਣਾ ਰਾਮ। ਕਰ ਕਿਰਪਾ ਗੁਰ ਪਾਰ ਬ੍ਰਹਮ, ਪੂਰੇ ਅਨਦਿਨ ਨਾਮ ਵਖਾਣਾ ਰਾਮ। ਅੰਮ੍ਰਿਤ ਬਾਣੀ ਉਚਰਾ, ਹਰ ਜਸ ਮੀਠਾ ਲਾਗੈ ਤੇਰਾ ਭਾਣਾ ਰਾਮ। ਕਰ ਦਇਆ ਮਇਆ ਗੋਪਾਲ ਗੋਵਿੰਦ, ਕੋਏ ਨਾਹੀ ਤੁਝ ਬਿਨਾ। ਸਮਰੱਥ ਅਗਥ ਅਪਾਰ ਪੂਰਨ ਜੀਉ, ਤਨ ਧਨ ਤੁਮ ਮਨਾ। ਮੂਰਖ ਮੁਗਧ ਅਨਾਥ ਚੰਚਲ, ਬਲਹੀਨ ਨੀਚ ਅਜਾਣਾ। ਬਿਨਵੰਤ ਨਾਨਕ ਸਰਣ ਤੇਰੀ, ਰਖ ਲੇਹੋ ਆਵਣ ਜਾਣਾ। ਸਾਧੈ ਸਰਣੀ ਪਾਈਐ ਹਰ ਜੀਉ, ਗੁਣ ਗਾਵਹਿ ਹਰ ਨੀਤਾ ਰਾਮ। ਧੂਰ ਭਗਤਨ ਕੇ ਮਨ ਤਨ ਲਗੋ ਹਰ ਜੀਉ, ਸਭ ਪਤਤ ਪੁਨੀਤਾ ਰਾਮ। ਪਤਿਤਾ ਪੁਨੀਤਾ ਹੋਏ ਤਿਨ ਸੰਗ, ਜਿਨ ਵਿਧਾਤਾ ਪਾਇਆ। ਨਾਮ ਰਾਤੇ ਜੀਅ ਦਾਤੇ, ਨਿਤ ਦੇਹ ਚੜ੍ਹੈ ਸਵਾਇਆ। ਰਿੱਧ ਸਿੱਧ ਨਵ ਨਿਧ, ਹਰ ਜਪ ਜਿਨੀ ਆਤਮ ਜੀਤਾ। ਬਿਨਵੰਤ ਨਾਨਕ ਬੜ ਭਾਗ ਪਾਈਐ, ਸਾਧ ਸਾਜਨ ਮੀਤਾ। ਜਿਨੀ ਸੱਚ ਬਣੰਜਿਆ ਹਰ ਜੀਉ, ਸੇ ਪੂਰੇ ਸਾਹਾ ਰਾਮ। ਬਹੁਤ ਖਜ਼ਾਨਾ ਤਿਨ ਪਹਿ ਹਰ ਜੀਉ, ਹਰ ਕੀਰਤਨ ਲਾਹਾ ਰਾਮ। ਕਾਮ ਕ੍ਰੋਧ ਨਾ ਲੋਭ ਵਿਆਪੈ, ਜੋ ਜਨ ਪ੍ਰਭ ਸਿਉ ਰਾਤਿਆ। ਏਕ ਜਾਣੈ ਏਕ ਮਾਨਹਿ, ਰਾਮ ਕੈ ਰੰਗ ਮਾਤਿਆ। ਲਗ ਸੰਤ ਚਰਨੀ ਪੜੇ ਸਰਣੀ, ਮਨ ਤਿਨਾ ਉਮਾਹਾ। ਬਿਨਵੰਤ ਨਾਨਕ ਜਿਨ ਨਾਮ ਪੱਲੇ, ਸੇਈ ਸੱਚੇ ਸਾਹਾ। ਨਾਨਕ ਸੋਈ ਸਿਮਰੀਐ ਹਰ ਜੀਉ, ਜਾ ਕੀ ਕਲ ਧਾਰੀ ਰਾਮ। ਗੁਰਮੁਖ ਮਨੋ ਨਾ ਵਿਸਰੈ ਹਰ ਜੀਉ, ਕਰਤਾ ਪੁਰਖ ਮੁਰਾਰੀ ਰਾਮ। ਦੂਖ ਰੋਗ ਨਾ ਭਉ ਵਿਆਪੈ, ਜਿਨੇ ਹਰ ਹਰ ਧਿਆਇਆ। ਸੰਤ ਪ੍ਰਸਾਦ ਤਰੇ ਭਵ ਜਲ, ਪੂਰਬ ਲਿਖਿਆ ਪਾਇਆ। ਵੱਜੀ ਵਧਾਈ ਮਨ ਸ਼ਾਂਤ ਆਈ, ਮਿਲਿਆ ਪੁਰਖ ਅਪਾਰੀ। ਬਿਨਵੰਤ ਨਾਨਕ ਸਿਮਰ ਹਰ ਹਰ, ਇੱਛ ਪੁੰਨੀ ਹਮਾਰੀ।
ਵੱਜੀ ਵਧਾਈ ਮਨ ਸ਼ਾਂਤ ਆਈ, ਮਿਲਿਆ ਪੁਰਖ ਅਪਾਰੀ। ਬਿਨਵੰਤ ਨਾਨਕ ਸਿਮਰ ਹਰ ਹਰ, ਇੱਛਾ ਪੁੰਨੀ ਹਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।